ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਡਰਾਈਵਰ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਡਰਾਈਵਰ ਮਹਿਕਮਾ ਜਿੰਦਾਬਾਦ, ਡਰਾਈਵਰ ਏਕਤਾ ਜਿੰਦਾਬਾਦ, ਜਨ ਸੇਵਾ ਡਰਾਈਵਰ ਪਾਰਟੀ ਜਿੰਦਾਬਾਦ। ਸਾਰੇ ਡਰਾਈਵਰ ਭਰਾਵਾਂ ਨੂੰ ਬੇਨਤੀ ਆ ਕੀਮਤੀ ਲਾਲ ਪੰਜਾਬ ਜ਼ਿਲ੍ਹਾ ਗੁਰਦਾਸਪੁਰ ਵੱਲੋਂ। ਦੋਸਤੋ, ਅੱਜ ਆਪਣੇ ਡਰਾਈਵਰ ਭਰਾਵਾਂ ਦੇ ਲਈ, ਡਰਾਈਵਰ ਭਰਾਵਾਂ ਦੇ ਹੱਕ, ਸੁਰੱਖਿਆ, ਰੋਜ਼ਗਾਰ, ਇੱਜ਼ਤ, ਮਾਨ, ਸਨਮਾਨ, ਮਰਿਆਦਾ ਦੀ ਲੜਾਈ ਦੇ ਲਈ ਆਪਣੇ ਇੱਕ ਪੋਲੀਟੀਕਲ ਪਾਰਟੀ ਜੋ ਜਨ ਸੇਵਾ ਡਰਾਈਵਰ ਪਾਰਟੀ ਆ, ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਨਾਲ ਆਪਣੇ ਸਾਰੇ ਡਰਾਈਵਰ ਭਰਾਵਾਂ ਨੂੰ ਰੋਡ ਤੋਂ ਸਤ੍ਹਾ ਤੱਕ ਲਿਆਉਣ ਦੇ ਲਈ ਯਤਨ ਕਰ ਰਹੀ ਆ। ਦੇਖੋ, ਆਪਾਂ ਬਹੁਤ ਸਾਰੀਆਂ ਸੰਸਥਾਵਾਂ, ਯੂਨੀਅਨਾਂ, ਬਹੁਤ ਕੁਝ ਰਜਿਸਟਰਡ ਕਰਾ ਕੇ ਬਹੁਤ ਕੁਝ ਡਰਾਈਵਰ ਸਮਾਜ ਦੇ ਲਈ ਕਰ ਕਰਕੇ ਵੇਖ ਲਿਆ। ਕਾਫੀ ਸਾਲਾਂ ਤੋਂ ਬਹੁਤ ਸੰਸਥਾਵਾਂ ਉੱਠੀਆਂ, ਲੇਕਿਨ ਡਰਾਈਵਰਾਂ ਦੇ ਸ਼ੋਸ਼ਣ ਦੇ ਉੱਤੇ ਕੋਈ ਵੀ ਫਰਕ ਨਹੀਂ ਪਿਆ। ਡਰਾਈਵਰ ਸਮਾਜ ਦੀ ਇੱਜ਼ਤ, ਮਾਨ, ਸਨਮਾਨ, ਗੌਰਵ, ਮਰਿਆਦਾ ਦਾ ਬਹੁਤ ਘੱਟ ਫਰਕ ਪਿਆ। ਕਹਿਣ ਦਾ ਭਾਵ ਸੌ ਚੋਂ ਦਸ ਪਰਸੈਂਟ, ਸੌ ਚੋਂ ਦਸ ਪਰਸੈਂਟ। ਬਹੁਤ ਯਤਨ ਕਰਕੇ ਵੇਖੇ ਆਪਣੇ ਡਰਾਈਵਰ ਸਮਾਜ ਨੇ, ਪਰ ਡਰਾਈਵਰਾਂ ਦਾ ਸ਼ੋਸ਼ਣ ਹੋਣੋਂ, ਡਰਾਈਵਰਾਂ ਦੇ ਨਾਲ ਧੱਕਾ ਹੋਣੋਂ, ਡਰਾਈਵਰਾਂ ਦੇ ਨਾਲ ਗੁੰਡਾਗਰਦੀ, ਬਦਮਾਸ਼ੀ, ਚੋਰ ਲੁਟੇਰਿਆਂ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਫਰਕ ਨਹੀਂ ਪਾ ਸਕੀਆਂ ਸਰਕਾਰਾਂ। ਦੋਸਤੋ, ਜਨ ਸੇਵਾ ਡਰਾਈਵਰ ਪਾਰਟੀ ਜੋ ਕਿ ਨੈਸ਼ਨਲ ਰਜਿਸਟਰਡ ਪਾਰਟੀ ਆ, ਆਪਣੇ ਨੈਸ਼ਨਲ ਪ੍ਰੈਜ਼ੀਡੈਂਟ ਪ੍ਰਵੀਨ ਆਰ ਤਿਵਾਰੀ ਜੀ, ਪ੍ਰਵੀਨ ਆਰ ਤਿਵਾਰੀ ਜੀ, ਸਰਦਾਰ ਤਜਿੰਦਰ ਸਿੰਘ ਦਿੱਲੀ ਤੋਂ ਪ੍ਰਦੇਸ਼ ਅਧਿਅਕਸ਼ ਦਿੱਲੀ ਦੇ, ਸਰਦਾਰ ਇੰਦਰਜੀਤ ਸਿੰਘ ਉੱਪਲ ਪੰਜਾਬ ਪ੍ਰਦੇਸ਼ ਅਧਿਅਕਸ਼, ਇਹਨਾਂ ਦਾ ਮੈਂ ਬਹੁਤ ਬਹੁਤ thank you, ਧੰਨਵਾਦ ਕਰਦਾ, ਜਿਨ੍ਹਾਂ ਨੇ ਡਰਾਈਵਰ ਭਰਾਵਾਂ ਨੂੰ, ਇੱਕ ਗਰੀਬ ਪਰਿਵਾਰਾਂ ਨੂੰ, ਡਰਾਈਵਰ ਭਰਾਵਾਂ ਨੂੰ ਅੱਗੇ ਲਿਆਉਣ ਦੀ ਕੋਸ਼ਿਸ਼ ਕੀਤੀ ਆ, ਡਰਾਈਵਰ ਭਰਾਵਾਂ ਦੇ ਹੱਕ ਅਧਿਕਾਰਾਂ ਦੇ ਲਈ ਇੰਨਾ ਯਤਨ, ਇੰਨਾ ਪ੍ਰਯਾਸ ਕੀਤਾ। ਮੈਂ ਆਪਣੇ ਡਰਾਈਵਰ ਸਮਾਜ ਨੂੰ ਇਹੋ ਹੀ ਬੇਨਤੀ ਕਰਦਾ ਦੋਸਤੋ, ਅੱਜ ਆਪਣੇ ਕੋਲ ਇਹੋ ਹੀ ਇੱਕ ਮੌਕਾ ਵਾ। ਅਸੀਂ ਤੁਸੀਂ ਦੇਖਿਆ ਜਿਸ ਤਰ੍ਹਾਂ ਆਪਣਾ ਇੱਕ ਕਾਲਾ ਕਾਨੂੰਨ ਬਣਿਆ ਸੀ ਡਰਾਈਵਰਾਂ ਦੇ ਲਈ, ਸਿਰਫ ਉਹ ਰੋਕਿਆ ਗਿਆ, ਬੁੱਕਾਂ ਬਣ ਗਈਆਂ, ਸਾਰਾ ਕੁਝ ਰੈਡੀ ਤਿਆਰ ਪਿਆ ਵਾ। ਚੈੱਕ ਪੋਸਟਾਂ ਦੇ ਉੱਤੇ ਅੱਜ ਵੀ ਡਰਾਈਵਰਾਂ ਦਾ ਸ਼ੋਸ਼ਣ ਹੋ ਰਿਹਾ। ਡਰਾਈਵਰਾਂ ਨੂੰ ਗਾਲੀ ਗਲੋਚ, ਮਾਵਾਂ ਭੈਣਾਂ ਧੀਆਂ ਦੀਆਂ ਗਾਲਾਂ ਕੱਢੀਆਂ ਜਾਂਦੀਆਂ ਨੇ, ਮੂੰਹੋਂ ਮੰਗੀ ਰਿਸ਼ਵਤ ਡਰਾਈਵਰਾਂ ਤੋਂ ਲਈ ਜਾਂਦੀ ਹੈ। ਇਹ ਸਾਰਾ ਡਰਾਈਵਰ ਸਮਾਜ ਜਾਣਦਾ, ਮੂੰਹੋਂ ਮੰਗੀ ਰਿਸ਼ਵਤ ਲਈ ਜਾਂਦੀ ਆ। ਉੱਥੇ ਕੋਈ ਰਿਕੁਐਸਟ ਨਹੀਂ, ਕੋਈ ਕਿਸੇ ਦੀ ਬੇਨਤੀ ਨਹੀਂ ਮੰਨਦਾ। ਆਪਣੇ ਬਹੁਤ ਸਾਰੇ ਮੰਤਰੀ ਵੇਖੇ ਟਰੱਕਾਂ 'ਚ ਬਹਿ ਕੇ ਵੀਡੀਓ ਬਣਾ ਕੇ ਤੁਰ ਜਾਂਦੇ ਆ, ਬਹੁਤ ਸਾਰੇ ਮੰਤਰੀ ਇਦਾਂ ਦੇ ਵੇਖੇ ਆ, ਢਾਬਿਆਂ ਤੇ ਬਹਿ ਕੇ ਡਰਾਈਵਰਾਂ ਦੇ ਹਾਲ ਚਾਲ ਪੁੱਛ ਕੇ ਤੁਰ ਜਾਂਦੇ ਆ, ਪਰ ਚੈੱਕ ਪੋਸਟਾਂ ਤੇ ਕੋਈ ਮੰਤਰੀ ਮਿਨਿਸਟਰ ਨਹੀਂ ਜੇ ਜਾਂਦਾ ਜਿੱਥੇ ਡਰਾਈਵਰਾਂ ਦੇ ਨਾਲ ਧੱਕਾ ਹੁੰਦਾ। ਜੇ ਅੱਜ ਤੱਕ ਗਿਆ ਕੋਈ ਤੇ ਦੱਸ ਦਿਓ। ਪੂਰੇ ਇੰਡੀਆ ਦੇ ਵਿੱਚ ਚੈੱਕ ਪੋਸਟਾਂ ਚਾਲੂ ਨੇ ਅੱਜ ਵੀ ਡਰਾਈਵਰਾਂ ਦੇ ਲਈ। ਡਰਾਈਵਰਾਂ ਨੂੰ ਮਾਰਿਆ ਕੁੱਟਿਆ ਜਾਂਦਾ, ਗਾਲੀ ਗਲੋਚ ਕੀਤੀ ਜਾਂਦੀ ਆ, ਡਰਾਈਵਰਾਂ ਦਾ ਸ਼ੋਸ਼ਣ ਕੀਤਾ ਜਾਂਦਾ। ਆਰਟੀਓ ਚੈੱਕ ਪੋਸਟਾਂ ਤਿੰਨ ਤਿੰਨ ਸਟਾਰ ਮੋਢਿਆਂ ਤੇ ਲੱਗੇ ਆ, ਅੱਧਾ ਅੱਧਾ ਕਿਲੋ ਚਾਂਦੀ ਉਹਨਾਂ ਦੇ ਮੋਢਿਆਂ ਤੇ ਲੱਗੀ ਆ, ਫਿਰ ਵੀ ਡਰਾਈਵਰਾਂ ਤੋਂ ਰਿਸ਼ਵਤ ਲੈਂਦੇ ਨੇ। ਰਾਜਸਥਾਨ ਦੇ ਵਿੱਚ, ਹੋਰ ਵੀ ਸਟੇਟਾਂ, ਹੋਰ ਕਿੰਨੀਆਂ ਥਾਵਾਂ ਦੇ ਵਿੱਚ ਆਰਟੀਓ ਦੀ ਇੰਨੀ ਵਸੂਲੀ ਨਜਾਇਜ਼ ਚੱਲਦੀ ਆ, ਡਰਾਈਵਰਾਂ ਦੇ ਨਾਲ ਇੰਨਾ ਧੱਕਾ, ਗੁੰਡਾਗਰਦੀ, ਬਦਮਾਸ਼ੀ ਹੁੰਦੀ ਆ, ਕੋਈ ਨਹੀਂ ਪੁੱਛਦਾ, ਕੋਈ ਰੱਤੀ ਭਰ ਵੀ ਫਰਕ ਨਹੀਂ ਹੈਗਾ। ਠੀਕ ਆ ਦੋਸਤੋ, ਅੱਜ ਰੋਡ ਤੋਂ ਸੱਤਾ ਤੱਕ ਡਰਾਈਵਰ ਸਮਾਜ ਐਮਪੀ ਲੋਕ ਸਭਾ ਦੀਆਂ ਚੋਣਾਂ ਲੜ ਰਹੇ ਨੇ ਕਾਫੀ ਸਟੇਟਾਂ ਦੇ ਵਿੱਚੋਂ ਜਨ ਸੇਵਾ ਡਰਾਈਵਰ ਪਾਰਟੀ ਵੱਲੋਂ। ਅੱਜ ਇਹ ਕੁਝ ਕਿਉਂ ਕਰਨਾ ਪਿਆ? ਕਿਉਂਕਿ ਡਰਾਈਵਰ ਨੂੰ ਕੋਈ ਰੁਜ਼ਗਾਰ, ਕੋਈ ਸੁਰੱਖਿਆ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਡਰਾਈਵਰ ਦੇ ਪ੍ਰਤੀ ਕੋਈ ਵੀ ਹਮਦਰਦੀ ਕਿਸੇ ਵੀ ਸਰਕਾਰ ਨੂੰ ਨਹੀਂ ਰਹੀ। ਠੀਕ ਆ, ਇਹ ਬੇਨਤੀ ਆਪਣੇ ਡਰਾਈਵਰ ਸਮਾਜ ਨੂੰ, ਡਰਾਈਵਰ ਭਰਾਵਾਂ ਨੂੰ, ਜੇ ਤੁਸੀਂ ਡਰਾਈਵਰ ਹੋ, ਜ਼ਮੀਰਾਂ ਜਾਗਦੀਆਂ ਵਾਲੇ ਹੋ, ਤੇ ਆਪਣੇ ਵੈਰ ਵਿਰੋਧ ਛੱਡ ਕੇ, ਆਪਣੀ ਈਰਖਾ ਛੱਡ ਕੇ ਇੱਕ ਦੂਸਰੇ ਦੇ ਪ੍ਰਤੀ ਆਪਣੇ ਡਰਾਈਵਰ ਮਹਿਕਮੇ ਨੂੰ ਸਪੋਰਟ ਕਰਿਓ। ਜੇ ਡਰਾਈਵਰ ਸਮਾਜ ਦੇ ਹਮਾਇਤੀ ਹੋ, ਜੇ ਡਰਾਈਵਰ ਸਮਾਜ ਦਾ ਭਲਾ ਚਾਹੁੰਦੇ ਹੋ, ਤੇ ਮੈਨੂੰ ਨਹੀਂ, ਮੈਂ ਨਹੀਂ ਕਹਿੰਦਾ ਤੁਸੀਂ ਮੈਨੂੰ ਸਪੋਰਟ ਕਰੋ, ਡਰਾਈਵਰ ਮਹਿਕਮੇ ਨੂੰ ਸਪੋਰਟ ਕਰੋ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਕੀਤੀ ਹੋਈ ਸਪੋਰਟ ਆਪਣੇ ਡਰਾਈਵਰ ਗਰੀਬਾਂ ਪਰਿਵਾਰਾਂ ਦਾ ਜਿਹੜਾ ਭਲਾ ਕਰ ਸਕੇ, ਆਪਣੇ ਡਰਾਈਵਰ ਭਰਾਵਾਂ ਦਾ ਭਲਾ ਹੋ ਸਕੇ, ਤਾਂ ਜੋ ਡਰਾਈਵਰ ਮਹਿਕਮਾ ਰੋਡ ਦੇ ਉੱਤੇ ਜਿਹੜਾ ਖੱਜਲ ਖੁਆਰ ਇੰਨਾ ਹੁੰਦਾ ਵਾ, ਦੇਸ਼ ਦੀ ਅਰਥ ਵਿਵਸਥਾ ਚਲਾਉਣ ਵਾਲਾ ਡਰਾਈਵਰ ਸਮਾਜ ਅੱਜ ਰੋਡ ਦੇ ਉੱਤੇ ਧੱਕੇ ਖਾ ਰਿਹਾ। ਹਰ ਇੱਕ ਤਰ੍ਹਾਂ ਦੀ ਜ਼ਰੂਰਤਮੰਦ ਸਮੱਗਰੀ ਸਾਡੇ A to Z, ਇੱਕ ਮਜ਼ਦੂਰ ਤੋਂ ਲੈ ਕੇ ਸੀਨੀਅਰ ਅਧਿਕਾਰੀਆਂ ਤੱਕ, ਫੌਜ ਤੱਕ, ਆਰਮੀ ਤੱਕ, ਸੀਆਰਪੀ ਤੱਕ, ਸਾਰਾ ਕੁਝ ਬਾਰਡਰਾਂ ਤੱਕ ਡਰਾਈਵਰ ਆਪਣੀ ਜਾਨ ਤੇ ਖੇਡ ਕੇ ਆਪਣੀ ਸਮੱਗਰੀ ਪਹੁੰਚਾਉਂਦੇ ਆਪਣੀ ਫੌਜ ਨੂੰ ਵੀ, ਆਪਣੇ ਜ਼ਰੂਰਤਮੰਦ ਜਨਤਾ ਜਿੰਨੀ ਵੀ ਆ। ਇਹ ਦੇਸ਼ ਦੀ ਸੇਵਾ ਕਰਨ ਵਾਲਾ ਇੱਕ ਡਰਾਈਵਰ ਜਿਹਨੂੰ ਸਾਰੀਆਂ ਸਟੇਟਾਂ ਦੇ ਭ੍ਰਿਸ਼ਟਾਚਾਰੀ ਦਾ ਪਤਾ ਵਾ, ਕਿੱਥੇ ਕਿੱਥੇ ਡਰਾਈਵਰਾਂ ਦੇ ਨਾਲ ਧੱਕਾ ਹੁੰਦਾ ਵਾ, ਅੱਜ ਉਹ ਸੱਤਾ ਦੇ ਵਿੱਚ ਆ ਰਿਹਾ। ਰੋਡ ਦੇ ਉੱਤੇ ਆਪਣੇ ਲੋਕ ਸਭਾ ਦੀਆਂ ਚੋਣਾਂ ਲੜ ਰਹੇ ਨੇ ਆਪਣੇ ਵੀਰ ਬਠਿੰਡੇ ਜ਼ਿਲ੍ਹੇ ਤੋਂ, ਹੋਰ ਆਪਣੇ ਫਿਰੋਜ਼ਪੁਰ ਜ਼ਿਲ੍ਹੇ ਤੋਂ, ਆਪਣੇ ਗੁਰਦਾਸਪੁਰ ਜ਼ਿਲ੍ਹੇ ਤੋਂ, ਆਪਣੇ ਰੋਪੜ ਜ਼ਿਲ੍ਹੇ ਤੋਂ ਵੀਰ ਜੀ ਚੋਣਾਂ ਲੜ ਰਹੇ ਨੇ, ਅੰਮ੍ਰਿਤਸਰ ਜ਼ਿਲ੍ਹੇ ਤੋਂ ਵੀਰ ਜੀ ਲੜ ਰਹੇ ਨੇ। ਫੇਸਬੁੱਕ ਤੇ ਸਾਰੀਆਂ ਫੋਟੋਆਂ ਪਾਈਆਂ ਹੋਈਆਂ ਨੇ। ਠੀਕ ਹੈ ਜੀ, ਖਡੂਰ ਸਾਹਿਬ ਤਰਨਤਾਰਨ ਜ਼ਿਲ੍ਹੇ ਤੋਂ ਆਪਣੇ ਵੀਰ ਜੀ ਲੜ ਰਹੇ ਨੇ। ਇਹਨਾਂ ਦਾ ਵੇਰਵਾ, ਮੋਬਾਈਲ ਨੰਬਰ ਸਮੇਤ ਸਾਰਾ ਕੁਝ ਅਗਲੀ ਵੀਡੀਓ ਦੇ ਵਿੱਚ ਆਪਾਂ ਦਵਾਂਗੇ।
ਇਹ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਡਰਾਈਵਰ ਸਮਾਜ, ਡਰਾਈਵਰ ਮਹਿਕਮੇ ਨੂੰ ਸਪੋਰਟ ਕਰੋ। ਮੈਂ ਜਿੰਨੀਆਂ ਵੀ ਯੂਨੀਅਨਾਂ, ਜਿੰਨੇ ਵੀ ਟਰੱਕ ਡਰਾਈਵਰ, ਜਿੰਨੇ ਵੀ ਆ ਗਰੁੱਪ ਚੱਲਦੇ ਨੇ, ਰਾਜਾ ਬ੍ਰਦਰ ਗਰੁੱਪ ਚੱਲਦਾ, ਨਰਿੰਦਰ ਸਿੰਘ ਗੁਰਾਇਆਂ ਦਾ ਗਰੁੱਪ ਚੱਲਦਾ, ਰਾਜੂ ਨੰਗਲ ਵਾਲੇ ਵੀਰ ਦਾ ਗਰੁੱਪ ਚੱਲਦਾ, ਪ੍ਰੀਤ ਘੈਂਟ ਦੇ ਗਰੁੱਪ ਚੱਲਦੇ ਆ, ਆਪਣੇ ਲਾਡੀ ਭਾਜੀ ਕੁਲਜਿੰਦਰ ਸਿੰਘ ਆਪਣੇ ਫਰੀਦਕੋਟ ਵਾਲੇ ਉਹਨਾਂ ਦੇ ਗਰੁੱਪ ਚੱਲਦੇ ਆ, ਬਿੱਟੂ ਪ੍ਰਧਾਨ ਦੇ ਗਰੁੱਪ ਚੱਲਦੇ ਆ, ਪਾਲੀ ਪ੍ਰਧਾਨ ਦੇ ਗਰੁੱਪ ਚੱਲਦੇ ਆ, ਬਹੁਤ ਸਾਰੇ ਪ੍ਰਧਾਨਾਂ ਦੇ ਗਰੁੱਪ ਚੱਲਦੇ ਆ। ਇਹਨਾਂ ਸਾਰਿਆਂ ਦੇ ਵੀਰਾਂ ਦੇ ਵਿੱਚ ਚਰਨਾਂ 'ਚ ਬੇਨਤੀ ਆ, ਆਪਣੇ ਡਰਾਈਵਰ ਮਹਿਕਮੇ ਨੂੰ ਸਪੋਰਟ ਕਰਨੀ ਆ ਵੀਰ ਜੀ, ਜਨ ਸੇਵਾ ਡਰਾਈਵਰ ਪਾਰਟੀ ਨੂੰ ਸਪੋਰਟ ਕਰਨੀ ਆ, ਤਾਂ ਜੋ ਆਪਣੇ ਸੁਰੱਖਿਆ ਅਧਿਕਾਰਾਂ ਦੇ ਲਈ ਆਪਾਂ ਲੋਕ ਸਭਾ ਦੇ ਵਿੱਚ ਜਾ ਕੇ ਸਾਡੇ ਡਰਾਈਵਰ ਭਰਾ ਆਪਣੇ ਜਿਹੜੇ ਆ ਅਧਿਕਾਰ ਲੈ ਸਕਣ। ਵਿਦੇਸ਼ਾਂ ਦੇ ਵਿੱਚ ਦੇਸ਼ ਦੀ ਸੇਵਾ ਕਰਨ ਵਾਲੇ ਡਰਾਈਵਰ ਨੂੰ ਡੀਸੀ ਦੇ ਬਰਾਬਰ ਜਿਹੜੀ ਇੱਜ਼ਤ ਮਾਨ ਸਤਿਕਾਰ ਦਿੱਤਾ ਜਾਂਦਾ। ਸਾਡੇ ਪੰਜਾਬ ਦੇ ਵਿੱਚ ਨਿੱਕੀਆਂ ਨਿੱਕੀਆਂ ਗਲਤੀਆਂ ਤੋਂ ਗਾਲੀ ਗਲੋਚ ਤੇ ਜੁੱਤੀਆਂ ਮਾਰੀਆਂ ਜਾਂਦੀਆਂ ਡਰਾਈਵਰ ਭਰਾਵਾਂ ਦੇ। ਕਿਉਂ ਯਾਰ? ਕੋਈ ਦੇਸ਼ ਦਾ ਕੋਈ ਡਰਾਈਵਰ ਜਿਹੜਾ ਕੋਈ ਆਤੰਕਵਾਦੀ ਆ, ਕੋਈ ਡਰਾਈਵਰ ਜਿਹੜਾ ਦੇਸ਼ ਦਾ ਵਿਰੋਧੀ ਆ, ਕੋਈ ਦੇਸ਼ ਧਰੋਹੀ ਆ, ਡਰਾਈਵਰ ਨੂੰ ਇਹੋ ਜਿਹੀ ਨਿਗਾਹ ਦੇ ਨਾਲ ਤੇ ਇਦਾਂ ਮਤਲਬ ਜਿਹੜਾ ਵਾ ਬੇਕਦਰੀ ਕੀਤੀ ਜਾ ਰਹੀ ਆ। ਸਭ ਤੋਂ ਹਾਰਡ ਜੋਬ, ਸਭ ਤੋਂ ਖਤਰਨਾਕ ਜੋਬ ਜਿਹੜੀ ਆ ਡਰਾਈਵਰ ਦੀ ਆ, ਦਿਨ ਰਾਤ ਦੇਸ਼ ਦੀ ਸੇਵਾ ਕਰਦੇ ਨੇ। ਸੋ ਇਸ ਕਰਕੇ ਸਾਰੇ ਡਰਾਈਵਰ ਭਰਾਵਾਂ ਨੂੰ ਬੇਨਤੀ ਆ, ਵੱਧ ਚੜ੍ਹ ਕੇ ਸਪੋਰਟ ਕਰੋ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀਮਤੀ ਲਾਲ ਪੰਜਾਬ, ਜ਼ਿਲ੍ਹਾ ਗੁਰਦਾਸਪੁਰ, ਪਠਾਨਕੋਟ। ਮੇਰਾ ਨੰਬਰ ਹੈ ਅਠਾਸੀ ਦਸ ਉਣੰਜਾ ਛੱਤੀ ਪਚਾਸੀ। ਡਰਾਈਵਰ ਮਹਿਕਮਾ ਜਿੰਦਾਬਾਦ।